jalandhar ਦੇ ਪੋਸ਼ ਇਲਾਕੇ ਦੇ ਵਿੱਚ ਇੱਕ ਮਹਿਲਾ ਖੜੀ ਸੀ ਤੇ ਨਾਲ ਸਕੂਟਰੀ ਦੇ ਉੱਤੇ ਉਹ ਚੜ੍ਹਨ ਲੱਗੀ, ਤਾਂ ਇਸੇ ਦੌਰਾਨ ਪਿੱਛੇ ਖੜ੍ਹੇ ਇੱਕ ਬੰਦੇ ਨੇ ਅਜਿਹੀ ਹਰਕਤ ਕਰ ਦਿੱਤੀ ਕਿ ਜੇਕਰ ਤਸਵੀਰਾਂ ਕੈਮਰੇ 'ਚ ਕੈਦ ਨਾ ਹੁੰਦੀਆਂ ਤਾਂ ਯਕੀਨ ਕਰਨਾ ਔਖਾ ਸੀ। ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਖੜ੍ਹੇ ਹੋ ਤਾਂ ਫਿਰ ਆਪਣਾ ਆਲੇ ਦੁਆਲੇ ਧਿਆਨ ਜ਼ਰੂਰ ਰੱਖਿਆ ਕਰੋ, ਕਿਉਂਕਿ ਅਜਿਹੇ ਲੋਕ ਤੁਹਾਡਾ ਕਦੇ ਵੀ ਨਾਜਾਇਜ਼ ਫਾਇਦਾ ਚੁੱਕ ਸਕਦੇ ਨੇ ਤੇ ਫਰਾਰ ਹੋ ਸਕਦੇ ਨੇ। ਆਓ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ jalandhar ਦੇ ਵਿੱਚ ਸਨੈਚਿੰਗ ਅਤੇ ਲੁੱਟ ਖੋਹ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਪੋਸ਼ ਇਲਾਕੇ ਦੇ ਵਿੱਚ ਲੋਕਾਂ ਦੇ ਵੱਲੋਂ ਇੱਥੇ ਜਿਹੜਾ ਕਿ ਨਿਸ਼ਾਨਾ ਬਣਾਉਂਦੇ ਹੋਏ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ। ਦਰਅਸਲ ਮਹਿਲਾ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਜਾ ਰਹੀ ਸੀ, ਇਸੇ ਦੌਰਾਨ ਪਿੱਛੇ ਖੜ੍ਹੇ ਵਿਅਕਤੀ ਦੇ ਵੱਲੋਂ ਉਹ ਸਨੈਚਿੰਗ ਕਰਕੇ ਫਰਾਰ ਹੋ ਗਿਆ, ਜਿਸ ਦੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ ਅਤੇ ਇਸ ਦੀ ਜਾਣਕਾਰੀ ਪੀੜਤ ਮਹਿਲਾ ਨੇ ਦਿੱਤੀ ਹੈ ਕਿ ਕਿਵੇਂ ਇਹ ਘਟਨਾ ਵਾਪਰੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
मेरा नेम है लिप्सी गुप्ता, मैं यहाँ चीमा नगर की रहने वाली हूँ।
ਠੀਕ ਹੈ।
अभी हम लोग लैब से हमने रिपोर्ट कलेक्ट करनी थी, 7:45 बजे का टाइम था, मेरी चेन स्नैच कर ली किसी ने।
ਅੱਛਾ ਜੀ, ਤੇ
दो बंदे, दो लोग थे बाइक पे, मुझे भी पता नहीं चला बिल्कुल भी। वो साइड से आ रहा था एक बंदा, उसने मेरी साइड से चेन स्नैच कर ली है और वो फटाफट बैठ के चला गया दूसरा के साथ।
ਕਿੰਨੇ ਵਜੇ ਦੀ ਘਟਨਾ ਜੀ ਇਹ?
7:45 बजे की बात है।
ਇਹ ਮੇਨ ਕਿੱਥੇ ਦੀ ਘਟਨਾ ਹੋਈ ਹੈ ਜੀ ਇਹ?
ये यहाँ पे पीपल के पेड़ के पास, लैब के सामने ही।
ਨਹੀਂ, ਕੌਣ ਸੀ ਲੈਬ ਹੈ ਜੀ, ਕੌਣ ਸਾ ਏਰੀਆ ਕੌਣ ਸਾ?
ये पाथ एश्योर लैब, ये यहाँ फेज 2 है, फेज 2 है अर्बन स्टेट का।
ਠੀਕ ਹੈ ਜੀ, ਔਰ ਇਹ ਕੌਣ ਸਾ ਫੇਜ਼ 2 ਹੈ? ਤੇ ਤੁਸੀਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
होप सो मेरी, हम लोग सेफ नहीं है यहाँ पे, वैसे ही सेफ नहीं है, चेन तो मिलना बाद की बात है, पहले तो अच्छा है कि मैं बच गई हूँ। चलो।
ਠੀਕ ਹੈ।
ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ 7 ਤੋਂ ਜਾਂਚ ਅਧਿਕਾਰੀ ਮੌਕੇ ਦੇ ਉੱਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ 'ਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਸਰ ਇਹ ਇੱਥੇ ਲਿਪਸੀ ਗੁਪਤਾ ਜੀ ਆਏ ਸੀਗੇ, ਲੇਡੀ ਸੀਗੇ ਆਪਣੇ ਇੱਥੇ ਹਸਪੀਟਲ ਦੇ ਵਿੱਚ, ਕੋਈ ਮੈਡੀਸਨ ਵਗੈਰਾ ਲੈਣ ਵਾਸਤੇ ਆਏ ਸੀਗੇ ਤੇ ਉਹ ਆਏ ਸੀ ਤੇ ਵਾਪਸੀ ਜਾਣ ਲੱਗੇ ਸਕੂਟਰੀ ਨਾਲ ਪਰਲੀ ਸਾਈਡ 'ਤੇ ਖੜ੍ਹੀ ਸੀ।
ਅੱਛਾ।
ਉਹ ਪਰਲੀ ਸਾਈਡ 'ਤੇ ਖੜ੍ਹੀ ਹੋਣ ਕਰਕੇ ਤੋਂ ਪਰਲੀ ਸਾਈਡ 'ਤੇ ਗਏ ਤੇ ਦੋ ਮੋਨੇ ਨੌਜਵਾਨ ਮੋਟਰਸਾਈਕਲ 'ਤੇ ਆਏ ਨੇ। ਉਹਨਾਂ ਨੇ ਆਉਂਦਿਆਂ ਸਾਰ ਉਹ ਮੋਟਰਸਾਈਕਲ ਬਾਈਕ ਪਿੱਛੇ ਖੜ੍ਹਾ ਕਰ ਲਿਆ ਤੇ ਇੱਕ ਨੇ ਆ ਕੇ ਅੱਗੇ ਇਹਨੇ ਗਲ 'ਚ ਪਾਈ ਚੈਨ ਜਿਹਨੇ ਸਨੈਚ ਕਰਕੇ ਲੈ
ਕਿਹੜੀ ਜਗ੍ਹਾ ਦੀ ਘਟਨਾ ਜੀ?
ਗਏ। ਅਰਬਨ ਸਟੇਟ ਜਿਹੜੀ ਹੈਗੀ ਮਾਰਕੀਟ ਨਹੀਂ ਹੈਗੀ ਤਕਰੀਬਨ 7:45 ਦੀ ਕਹਿ ਰਹੇ ਨੇ।
ਤੇ ਕਿੰਨੇ ਕੁ ਵਜੇ ਦੀ ਘਟਨਾ ਜੀ? ਤੇ ਇਹਦੇ ਵਿੱਚ ਕੋਈ ਦੋਸ਼ੀ ਕੋਈ ਪਾਇਆ ਗਿਆ ਜੀ ਹਜੇ ਤੱਕ ਜਾਂ ਕੋਈ ਕਿਸੇ ਦੀ ਪਛਾਣ ਹੋ ਪਾਈ ਹੈ?
ਨਹੀਂ ਨਹੀਂ, ਅਜੇ ਸੀਸੀਟੀਵੀ ਫੁਟੇਜ ਵਗੈਰਾ ਵੀ ਲਈ ਆ, ਉਹਦੇ ਵਿੱਚ ਟਰੇਸ ਕਰ ਰਹੇ ਆ।
ਠੀਕ ਹੈ।
ਤੇ ਹਾਂ ਹਾਂਜੀ, ਹਰ ਸੰਭਵ ਕੋਸ਼ਿਸ਼ ਕਰਾਂਗੇ ਟ੍ਰੇਸ ਕਰਨ ਦੀ।
ਠੀਕ ਹੈ।
ਦੇਖਿਆ ਜਾ ਸਕਦਾ ਕਿ ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਤੇ ਜੇਕਰ ਤੁਸੀਂ ਵੀ ਕਿਤੇ ਬਾਹਰ ਜਾਂਦੇ ਹੋ ਤਾਂ ਆਪਣਾ ਖਾਸ ਧਿਆਨ ਰੱਖਿਆ ਕਰੋ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।